ਜਿਹੜੇ ਬੰਦੇ ਕਹਿੰਦੇ ਸੀ ਸਾਡੀ ਤਾਕਤ ਅੱਗੇ ਕੋਈ ਕਿਸੇ ਦੀ ਤਾਕਤ ਚੱਲ ਨਹੀਂ ਸਕਦੀ, ਸਤਿਗੁਰਾਂ ਨੇ ਤਾਕਤਾਂ ਹੀ ਮੁਕਾਤੀਆਂ। ਸੈਦ ਬੇਗ ਦੀ ਤਾਕਤ ਮੁਕਾਤੀ, ਜੀਵਨ ਐ ਨਿਮਾਣਾ ਕਰਦਾ, ਧਰਤੀ ਨੂੰ ਸਿਰ ਲਾ ਕੇ ਨਮਸਕਾਰਾਂ ਕਰਦਾ। ਇਹ ਗੁਰੂ ਦੀ ਵਡਿਆਈ ਹੈ। ਜਿਹੜਾ ਗੁਰੂ ਅੱਗੇ ਆਪਣਾ ਬਲ ਹਾਰ ਜਾਂਦਾ ਹੈ ਨਾ, ਉਹ ਵੀ ਗੁਰੂ ਤੋਂ ਬਲਹਾਰ ਜਾਂਦਾ ਹੈ, ਸਦਕੇ ਜਾਂਦਾ। ਵੈਸੇ ਬਲਹਾਰ ਦਾ ਅਰਥ ਸਦਕੇ ਵੀ ਹੈ, ਸਦਕੇ ਜਾਣਾ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਕੇ ਤੇ ਫਿਰ ਪਰਕਰਮਾ ਕਰਦੇ ਹਾਂ। ਪਰਕਰਮਾ ਦਾ ਅਰਥ ਵੀ ਬਲਹਾਰ ਹੈ ਕਿ ਮਹਾਰਾਜ ਆ ਜਿਹੜਾ ਸਰੀਰ ਹੈ ਨਾ, ਸਾਰਾ ਤੁਹਾਡੇ ਤੋਂ ਵਾਰਦਾ ਵਾਂ, ਸਦਕੇ ਕਰਦਾ ਤੁਹਾਡੇ। ਜਿਵੇਂ ਅਸੀਂ ਕਿਸੇ ਬੱਚੇ ਤੋਂ, ਕਿਸੇ ਵਿਆਹ ਵਾਲੇ ਲੜਕੇ ਤੋਂ, ਕਿਸੇ ਕੋਈ ਪਿਆਰ ਵਾਲੇ ਦੇ ਸਿਰ ਤੋਂ ਪੈਸੇ ਵਾਰਦੇ ਹਾਂ, ਸਿਰ ਤੇ ਘੁਮਾਉਂਦੇ ਹਾਂ ਕਿ ਆ ਮਾਇਆ ਤੇਰੇ ਤੋਂ ਵਾਰੀ, ਤੇਰੇ ਤੋਂ ਵਾਰ ਦਿੱਤੀ। ਅਸੀਂ ਆਪਣਾ ਸਰੀਰ ਗੁਰੂ ਦੀਆਂ ਪਰਕਰਮਾ ਕਰਦਿਆਂ ਕਹਿੰਦੇ ਮਹਾਰਾਜ ਸਰੀਰ ਤੇਰੇ ਤੋਂ ਵਾਰਿਆ, ਆ ਜੀਵਨ ਤੇਰਾ ਹੈ, ਇਹ ਸਰੀਰ ਅੰਦਰ ਕੋਈ ਤਾਕਤ ਨਹੀਂ ਹੈ, ਇਹ ਹਾਰ ਗਿਆ ਹੈ। ਪਰ ਬੰਦਾ ਹਉਮੈ ਲੈ ਕੇ ਵੀ ਪਰਕਰਮਾ ਕਰੇ, ਸਮਝ ਲੈਣਾ ਕਿ ਅਜੇ ਹਾਰਿਆ ਹੀ ਨਹੀਂ, ਬਲ ਹੰਕਾਰ ਉੱਦਾਂ ਹੀ ਹੈ। ਆਪਣੇ ਬਲ ਦਾ ਵੀ ਹੰਕਾਰ ਕਰਨਾ ਹਉਮੈ ਹੈ, ਆਪਣੇ ਬਲ ਨੂੰ ਛੱਡ ਕੇ ਗੁਰੂ ਅੱਗੇ ਨਿਭ ਜਾਣਾ ਵੀ ਬਲਹਾਰ ਹੈ। ਹੁਣ ਮੰਨ ਲਓ ਕੋਈ ਇੱਦਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਇਲਾਹਾਬਾਦ ਬੈਠੇ, ਆਦਮੀ ਹੈ ਪਰ ਸਰੀਰੋਂ ਕੋਝਾ ਹੈ, ਲੱਤਾਂ ਨਹੀਂ ਚੱਲਦੀਆਂ, ਪਰ ਨਿਮਨਿਆ ਨਿਵਿਆ ਇੰਨਾ, ਉਹਦੀ ਬੰਦਨਾ ਹੀ ਇੰਨੀ ਪ੍ਰਵਾਨ ਹੋਈ, ਸਤਿਗੁਰੂ ਪਾਤਸ਼ਾਹ ਬੜੇ ਖੁਸ਼ ਹੋਏ। ਗੁਰੂ ਰਾਮਦਾਸ ਮਹਾਰਾਜ ਦੀ ਕਥਾ ਹੈ। ਸਤਿਗੁਰੂ ਰਾਮਦਾਸ ਮਹਾਰਾਜ ਇੱਕ ਦਿਨ ਪ੍ਰਸ਼ਾਦਾ ਤਿਆਰ ਕਰਨ ਦੇ ਸਿੰਘਾਂ ਵੱਲ ਚਲੇ ਗਏ, ਲੰਗਰ ਵੱਲ ਚਲੇ ਗਏ। ਅਚਾਨਕ ਗੁਰੂ ਰਾਮਦਾਸ ਮਹਾਰਾਜ, ਭਾਈ ਹਿੰਦਾਲ ਗੁਰੂ ਰਾਮਦਾਸ ਮਹਾਰਾਜ ਦਾ ਬੜਾ ਪ੍ਰੇਮੀ ਸਿੱਖ ਰਿਹਾ ਹੈ, ਜੰਡਿਆਲੇ ਗੁਰੂ ਦਾ ਹੈ ਤੇ ਬੜਾ ਪ੍ਰੇਮ ਵਾਲਾ, ਪਰ ਇਹਦੇ ਪੈਰੋਕਾਰਾਂ ਨੇ ਜਾਂ ਇਹਦੇ ਬੱਚਿਆਂ ਨੇ ਗਾਂਹ ਇਹਨੂੰ ਰੱਬ ਸਮਝ ਕੇ ਗੁਰੂ ਬਣਾ ਕੇ ਲਿਖਿਆ, ਉਹ ਗੱਲ ਇੱਕ ਵੱਖਰਾ ਵਿਸ਼ਾ। ਪਰ ਇਹ ਭਾਈ ਹਿੰਦਾਲ ਜਿਹੜਾ ਸੀ ਇਹ ਬਿਲਕੁਲ ਸਮਰਪਿਤ ਸੀ, ਇਹਨੇ ਗੁਰੂ ਘਰ ਵਿੱਚ ਆਪਣੀ ਨਿਮਰਤਾ ਹੀ ਰੱਖੀ ਹੈ। ਇਹਦੇ ਬੱਚਿਆਂ ਨੇ ਗਾਂਹ ਇਹਨੂੰ ਹਿੰਦਾਲ ਨੂੰ ਗੁਰੂ ਲਿਖ ਦਿੱਤਾ, ਪਰ ਕਦੇ ਹਿੰਦਾਲ ਨੇ ਆਪਣੇ ਆਪ ਨੂੰ ਗੁਰੂ ਨਹੀਂ ਸੀ ਕਿਹਾ। ਖੈਰ, ਭਾਈ ਹਿੰਦਾਲ ਗੁਰੂ ਕੇ ਲੰਗਰ ਵਿੱਚ ਸੇਵਾ ਕਰਦਾ ਸੀ, ਆਟਾ ਗੁੰਨਦਾ ਸੀ। ਆਟਾ ਗੁੰਨਦਾ ਪਿਆ, ਅਚਾਨਕ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਲੰਗਰ 'ਚ ਚਲੇ ਗਏ। ਜੋ ਲੰਗਰ 'ਚ ਗਏ, ਭਾਈ ਹਿੰਦਾਲ ਦਾ ਧਿਆਨ ਪੈ ਗਿਆ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਆ ਗਏ। ਇਹਨੇ ਕੀ ਕੀਤਾ, ਆਟਾ ਗੁੰਨਦੇ ਗੁੰਨਦੇ ਨੇ ਦੋਵੇਂ ਹੱਥ ਪਿੱਛੇ ਕਰਕੇ ਨਾ ਤੇ ਧਰਤੀ ਨੂੰ ਸਜਦਾ ਕੀਤਾ ਗੋਡੇ ਲਾ ਕੇ, ਬੜੇ ਅਦਬ ਨਾਲ, ਬੜੇ ਪਿਆਰ ਨਾਲ। ਪਰਾਤ ਥਾਲ ਆਟੇ ਵਾਲੀ ਉੱਦਾਂ ਹੀ ਕੋਲ ਪਈ ਹੋਈ, ਹੱਥ ਪਿੱਛੇ ਇਸ ਕਰਕੇ ਕਰ ਲਏ, ਥੱਲੇ ਲਾਵਾਂਗਾ ਤੇ ਹੱਥ ਗੰਦੇ ਹੋਣਗੇ, ਫਿਰ ਆਟਾ ਗੁੰਨਣਾ ਹੈ। ਇਸ ਕਰਕੇ ਗੁਰੂ ਕੇ ਸਿੱਖ ਨੇ ਦੋਨੇ ਹੱਥ ਪਿੱਛੇ ਕਰਕੇ ਨਾ ਗੋਡੇ ਜ਼ਮੀਨ ਨਾਲ ਲਾ ਕੇ ਬੜੇ ਅਦਬ ਨਾਲ, ਬੜੇ ਪਿਆਰ ਨਾਲ ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਬੰਦਨਾ ਕੀਤੀ, ਨਮਸਕਾਰ ਕੀਤੀ। ਉਹਦੀ ਭਾਵਨਾ, ਉਸ ਦੇ ਅੰਦਰ ਦਾ ਪ੍ਰੇਮ ਗੁਰੂ ਰਾਮਦਾਸ ਮਹਾਰਾਜ ਵੇਖ ਕੇ ਭਾਈ ਹਿੰਦਾਲ ਨੂੰ ਸੀਨੇ ਨਾਲ ਲਾ ਲੈਂਦੇ, ਪਿਆਰ ਕਰਦੇ ਆ। ਉਸ ਦੀ ਭਾਵਨਾ ਦੇਖ, ਕਿਸੇ ਦਾ ਬੰਦਣਾ ਹੀ ਬਲਿਹਾਰ ਹੈ, ਕਿਸੇ ਦਾ ਬਲਿਹਾਰ ਜਾ ਕੇ ਵੀ ਬਲਿਹਾਰ ਹੋਣਾ ਨਹੀਂ ਹੈ, ਕਿਸੇ ਦਾ ਪਰਕਰਮਾ ਕਰਕੇ ਵੀ ਬਲਿਹਾਰ ਹੋਣਾ ਨਹੀਂ, ਕਿਸੇ ਦਾ ਸਿਰ ਝੁਕਾ ਕੇ ਵੀ ਬਲਿਹਾਰ ਹੋ ਜਾਣਾ। ਇਸ ਕਰਕੇ ਕਹਿੰਦੇ ਕੋਟ ਬਾਰ ਜਾਈ ਬਲਿਹਾਰ, ਕਰੋੜਾਂ ਵਾਰ ਮਹਾਰਾਜ ਮੈਂ ਤੇਰੇ ਤੋਂ ਬਲਿਹਾਰ ਸਦਕੇ ਜਾਵਾਂ।
ਸਾਧੂ ਧੂਰ ਪੁਨੀਤ ਕਰੀ।
ਸਾਧੂ ਧੂਰ ਪੁਨੀਤ ਕਰੀ, ਸਾਧੂ ਦੀ ਧੂੜ ਜਿਹੜੀ ਹੈ ਮੇਰੇ ਜੀਵਨ ਨੂੰ ਪਵਿੱਤਰ ਕਰ ਦਿੰਦੀ ਹੈ।
ਮਨ ਕੇ ਵਿਕਾਰ ਮਿਟੇ ਪ੍ਰਭ ਸਿਮਰਤ, ਜਨਮ ਜਨਮ ਕੀ ਮੈਲ ਹਰੀ।
ਮਨ ਕੇ ਵਿਕਾਰ ਮਿਟੇ ਪ੍ਰਭ ਸਿਮਰਤ, ਜਨਮ ਜਨਮ ਕੀ ਮੈਲ ਹਰੀ। ਮਨ ਦੇ ਸਾਰੇ ਵਿਕਾਰ ਮੁੱਕ ਗਏ ਹਨ, ਪ੍ਰਭ ਸਿਮਰਤ, ਵਾਹਿਗੁਰੂ ਨੂੰ ਸਿਮਰ ਕੇ ਜਨਮ ਜਨਮ ਕੀ ਮੈਲ ਹਰੀ। ਹਰੀ ਦਾ ਅਰਥ ਹੈ ਮੁੱਕ ਗਈ, ਖਤਮ ਹੋ ਗਈ। ਜਨਮਾਂ ਜਨਮਾਂ ਦੀ ਉਹਨਾਂ ਦੀ ਮੈਲ ਮੁੱਕ ਗਈ ਹੈ। ਸਤਿਗੁਰੂ ਕਹਿੰਦੇ ਮਨ ਕੇ ਵਿਕਾਰ ਮਿਟੇ, ਮਨ ਦੇ ਵਿਕਾਰ ਮਿਟ ਜਾਵਣ ਤਾਂ ਅਸਲ ਜੀਵਨ ਘੜਿਆ ਜਾਂਦਾ ਹੈ, ਜੀਵਨ ਸੋਹਣਾ ਹੋ ਜਾਂਦਾ। ਇਹੀ ਤੇ ਮਾਰਨੇ ਸੀ, ਇਹੀ ਤੇ ਮੁਕਾਉਣੇ ਸਨ, ਪਰ ਮਨੁੱਖ ਹਉਮੈ ਨਾ ਮਰ ਸਕਿਆ। ਸਤਿਗੁਰ ਕੀ ਬਾਣੀ ਨਾਲ ਇਸ ਕਰਕੇ ਜੁੜਨਾ ਸੀ, ਬੰਦੇ ਦੀ ਹਉਮੈ ਮਰ ਜਾਏ, ਹਉਮੈ ਰਹਿਤ ਹੋ ਜਾਏ, ਬੰਦਾ ਗੁਰੂ ਨਾਲ ਜੁੜਿਆ ਰਵੇ। ਪਰ ਕਿਤੇ ਹਉਮੈ ਬਣ ਜਾਏ ਧਰਮ ਕਰਮ ਤਾਂ ਫਿਰ ਇਲਾਜ ਕੋਈ ਨਹੀਂ। ਭਾਈ ਗੁਰਦਾਸ ਕਹਿੰਦੇ ਕਿਤੇ ਅੱਗ ਲੱਗ ਜਾਏ ਤੇ ਪਾਣੀ ਨਾਲ ਬੁਝਾ ਲਈਦੀ ਆ, ਪਰ ਜੇ ਮੰਨ ਲਓ ਬੰਦਾ ਬੇੜੀ 'ਚ ਬਹਿ ਕੇ ਸਫ਼ਰ ਕਰ ਰਿਹਾ, ਹੁਣ ਕਹਿੰਦੇ ਵੀ ਜਦੋਂ ਬੇੜੀ 'ਚ ਜਾਂਦਾ ਤੇ ਬੇੜੀ ਵਿੱਚ ਅਚਾਨਕ ਕੋਈ ਚੀਜ਼ ਇਹੋ ਜਿਹੀ ਵਿਸਫੋਟ ਹੋ ਗਈ, ਬੇੜੀ ਵਿੱਚ ਅੱਗ ਲੱਗ ਜਾਈ ਤੇ ਸਮੁੰਦਰ ਦਰਿਆ ਦੇ ਵਿੱਚੋਂ ਪਾਣੀ ਭਰ ਕੇ ਬੇੜੀ 'ਚ ਅੱਗ ਬੁਝਾ ਲਈ। ਪਰ ਜਦੋਂ ਸਮੁੰਦਰ ਦੇ ਜਾਂ ਦਰਿਆ ਦੇ ਪਾਣੀ ਦੇ ਵਿੱਚ ਹੀ ਅੱਗ ਲੱਗ ਜਾਏ ਤੇ ਫਿਰ ਬੁਝਾਵਾਂਗੇ ਕਿਸ ਤਰੀਕੇ ਨਾਲ? ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਕਹਿੰਦੇ ਵੀ ਨਾਉ ਮੈਂ ਜੋ ਆਗ ਲੱਗੇ ਕੈਸੇ ਕੈ ਬੁਝਾਈਐ। ਭਾਈ ਗੁਰਦਾਸ ਕਹਿੰਦੇ ਬੇੜੀ ਦੇ ਵਿੱਚ ਚਾਰ ਚੁਫੇਰੇ ਅੱਗ ਲੱਗ ਜਾਏ, ਕਹਿੰਦੇ ਕਿੱਦਾਂ ਬੁਝਾ ਲਵਾਂਗੇ? ਇਹੀ ਗੱਲ ਸਮਝਾਉਂਦੇ ਨੇ। ਕਹਿੰਦੇ ਮਾਇਆ ਡਰ ਡਰਪਤ ਜੋ ਗੁਰਦੁਆਰੇ ਜਾਵੈ, ਤਹਾਂ ਜੋ ਮਾਇਆ ਵਿਆਪੇ ਕਹੋ ਕਤ ਜਾਈਐ। ਮਾਇਆ ਦੇ ਪ੍ਰਭਾਵ ਤੋਂ, ਹਉਮੈ ਤੋਂ ਬਚਣ ਵਾਸਤੇ ਬੰਦਾ ਗੁਰੂ ਕੋਲ ਜਾਂਦਾ। ਗੁਰੂ ਕੋਲ ਵੀ ਜਾ ਕੇ ਹਉਮੈ ਚੰਬੜ ਜਾਏ ਤੇ ਬੰਦਾ ਜਾਊ ਕਿੱਥੇ, ਬਚਾ ਕਿੱਥੇ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਇਸੇ ਪ੍ਰਕਾਰ ਹੀ ਮਨ ਕੇ ਵਿਕਾਰ ਮਿਟੇ ਪ੍ਰਭ ਸਿਮਰਤ, ਜਨਮ ਜਨਮ ਕੀ ਮੈਲ ਹਰੀ। ਜਨਮਾਂ ਜਨਮਾਂ ਦੀ ਮੈਲ ਸਤਿਗੁਰੂ ਮੁਕਾ ਦਿੰਦੇ ਹਨ। ਸ਼ਬਦ ਦਾ ਰਹਾਉ ਵਿਸ਼ਰਾਮ ਬਖਸ਼ਦੇ ਮਹਾਰਾਜ।
ਰਹਾਉ। ਜਾ ਕੇ ਗ੍ਰਹਿ ਮੈਂ ਸਗਲ ਨਿਧਾਨ,
ਜਿਸ ਘਰ ਵਿੱਚ ਸਾਰੇ ਖਜ਼ਾਨੇ, ਜਿਸ ਮਾਲਕ ਦੇ ਘਰ ਅੰਦਰ ਸਾਰੇ ਖਜ਼ਾਨੇ ਹਨ,
ਜਾ ਕੀ ਸੇਵਾ ਪਾਈਐ ਮਾਨ।
ਜਿਸ ਦੀ ਸੇਵਾ ਕਰਕੇ ਵੱਡਾ ਮਾਣ ਪ੍ਰਾਪਤ ਹੁੰਦਾ ਹੈ,
ਸਗਲ ਮਨੋਰਥ ਪੂਰਨ ਹਾਰ।
ਉਹ ਦਾਤਾਰ ਵਾਹਿਗੁਰੂ ਐਸਾ ਜਿਹੜਾ ਸਾਰੇ ਮਨੋਰਥ ਪੂਰੇ ਕਰਨ ਵਾਲਾ ਹੈ।
ਜੀ ਪ੍ਰਾਣ ਭਗਤਨ ਆਧਾਰ।
ਜੀ ਪ੍ਰਾਣ ਭਗਤਨ ਆਧਾਰ, ਜੀ ਪ੍ਰਾਣ ਹੈ, ਭਗਤਾਂ ਦਾ ਆਸਰਾ ਹੈ, ਜੀਵਾਂ ਦਾ ਪ੍ਰਾਣ, ਜਿੰਨੇ ਜੀ ਪ੍ਰਾਣ ਲੈ ਰਹੇ ਨੇ ਸਾਰੇ ਪ੍ਰਾਣਾਂ ਦਾ ਆਸਰਾ ਹੈ। ਪ੍ਰਾਣ ਉਹਦੇ ਹੱਥ ਵਿੱਚ ਹੈ, ਸਵਾਸ ਉਹਦੇ ਹੱਥ ਵਿੱਚ ਹੈ, ਬੰਦੇ ਦੇ ਹੱਥ ਵਿੱਚ ਨਹੀਂ। ਬੰਦੇ ਦੇ ਹੱਥ 'ਚ ਉਪਰਾਲਾ ਹੈ, ਉਦਮ ਹੈ, ਮਸ਼ੱਕਤ ਹੈ, ਕਰਦਾ ਹੈ। ਪ੍ਰਾਣ ਦੇਣੇ ਜਾਂ ਨਹੀਂ ਦੇਣੇ ਰੱਬ ਦੇ ਹੱਥ ਵਿੱਚ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਬਸ। ਵੈਦ ਕੋਈ ਵੱਡਾ ਡਾਕਟਰ ਕਹਿ ਦਵੇ ਮੇਰੇ ਹੱਥ ਵਿੱਚ ਸਭ ਕੁਝ ਹੈ, ਮੈਂ ਆਪਣੀ ਦਵਾਈ ਨਾਲ, ਆਪਣੇ ਇਲਾਜ ਨਾਲ, ਆਪਣੀ ਜੁਗਤ ਨਾਲ ਮੈਂ ਹਰ ਬੰਦੇ ਦੇ ਪ੍ਰਾਣ ਬਚਾ ਸਕਦਾ। ਵੈਦ ਕਹੈ ਹਉ ਹੀ ਭਲਾ, ਵੈਦ ਕਹਿ ਦੇਵੇ ਮੇਰੇ ਵਾਸਤੇ ਸਭ ਕੁਝ ਚੰਗਾ ਹੈ, ਮੈਂ ਕਰ ਸਕਦਾ। ਦਾਰੂ ਮੇਰੇ ਵਸ, ਮੇਰੇ ਵਸ ਦਾਰੂ ਹੈ, ਦਵਾਈ ਹੈ। ਪਰ ਮਹਾਰਾਜ ਕਹਿੰਦੇ ਕਈ ਵਾਰ ਵੈਦਾਂ ਦੀਆਂ ਫੜੀਆਂ ਦਵਾਈਆਂ ਕੀਤੇ ਇਲਾਜ ਧਰੇ ਧਰਾਏ ਰਹਿ ਜਾਂਦੇ ਨੇ। ਮੰਨੇ ਤੋਂ ਮੰਨੇ ਪਰਮੰਨੇ ਵੈਦਾਂ ਦੀਆਂ ਦਵਾਈਆਂ, ਡਾਕਟਰਾਂ ਦੀਆਂ ਦਵਾਈਆਂ ਕੰਮ ਨਹੀਂ ਕਰਦੀਆਂ ਜਦੋਂ ਵਾਹਿਗੁਰੂ ਪ੍ਰਾਣ ਕੱਢਣ ਤੇ ਆਉਂਦਾ ਹੈ। ਸਾਹਿਬ ਪਾਤਸ਼ਾਹ ਕਹਿੰਦੇ ਨੇ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਲੈ ਖਸ। ਇਹ ਵਸਤੂ ਗੋਪਾਲ ਪਰਮਾਤਮਾ ਦੀ ਹੈ, ਜਦੋਂ ਭਾਵੇਗਾ ਉਹਨੂੰ ਖੋਹ ਲੈਂਦਾ, ਹੱਥਾਂ ਚੋਂ ਖੋਹ ਕੇ ਲੈ ਜਾਂਦਾ, ਕੀ ਕਰ ਲਵਾਂਗੇ।
ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਇਹ ਵਾਹਿਗੁਰੂ ਪਰਮਾਤਮਾ ਦੀ ਖੇਡ ਹੈ। ਕਹਿੰਦੇ ਜਾ ਕੀ ਸੇਵਾ ਪਾਈਐ ਮਾਨ, ਜਿਸ ਦੀ ਸੇਵਾ ਕਰਕੇ ਮਾਣ ਪ੍ਰਾਪਤ ਹੁੰਦਾ ਹੈ।
ਸਗਲ ਮਨੋਰਥ ਪੂਰਨ ਹਾਰ।
ਸਗਲ ਮਨੋਰਥ ਪੂਰਨ ਹਾਰ, ਸਾਰੇ ਮਨ ਦੇ ਮਨੋਰਥ ਪੂਰਨ ਹਾਰ ਦਾਤਾਰ ਵਾਹਿਗੁਰੂ ਹੈ।
ਜੀਅ ਪ੍ਰਾਨ ਭਗਤਨ ਆਧਾਰ।
ਜੀ ਪ੍ਰਾਣ ਭਗਤਨ ਆਧਾਰ, ਜੀਵਾਂ ਦਾ ਆਸਰਾ ਹੈ ਭਗਤ, ਭਗਤਾਂ ਦੇ ਪ੍ਰਾਣਾਂ ਦਾ ਆਸਰਾ ਪਰਮਾਤਮਾ ਹੈ।
ਘਟ ਘਟ ਅੰਤਰ ਸਗਲ ਪਰਗਾਸ।
ਉਹ ਵਾਹਿਗੁਰੂ ਜਿਹੜਾ ਸਾਰੇ ਹਿਰਦਿਆਂ ਅੰਦਰ ਆਪਣਾ ਪ੍ਰਕਾਸ਼ ਜੋਤ ਸਰੂਪ ਬਣਾ ਕੇ ਬੈਠਾ ਹੈ।
ਜਪ ਜਪ ਜੀਵੈ ਭਗਤ ਗੁਣ ਤਾਸ।
ਉਸ ਦੇ ਭਗਤ ਨੂੰ ਜਪਦੇ ਜਿਉਂਦੇ ਤੇ ਗੁਣਾਂ ਦੇ ਖਜ਼ਾਨੇ ਨੂੰ ਯਾਦ ਕਰਦੇ ਹਨ।
ਜਾਂ ਕੀ ਸੇਵਨਾ ਬਿਰਥੀ ਜਾਏ।
ਜਿਸ ਮਾਲਕ ਦੀ ਕੀਤੀ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਸੇਵਾ ਭਾਵੇਂ ਕੋਈ ਥੋੜ੍ਹੀ ਕਰੇ ਤੇ ਭਾਵੇਂ ਬਹੁਤੀ ਕਰੇ, ਜਿੰਨੀ ਵੀ ਕੋਈ ਕਰ ਸਕਦਾ ਉਹਦੀ ਸੇਵਾ ਵਿਅਰਥ ਨਹੀਂ ਜਾਂਦੀ, ਜੇ ਕਰਨ ਵਾਲੇ ਦੇ ਹਿਰਦੇ ਵਿੱਚ ਪ੍ਰੇਮ ਹੋਵੇ, ਭਾਵਨਾ ਹੋਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸੇਵਾ, ਇੱਕ ਬਾਣੀ 'ਚ ਮੈਂ ਪ੍ਰਮਾਣ ਸਾਂਝਾ ਕਰਦਿਆਂ ਇਸ ਪ੍ਰਥਾਏ। ਪਾਤਸ਼ਾਹ ਕਹਿਣ ਲੱਗੇ ਵੀ ਜੇ ਕਿਤੇ ਸੇਵਾ ਤੇ ਰੱਬ ਦੇ ਪਿਆਰ ਦੀ ਹੋਵੇ ਨਾ, ਤੇ ਫਿਰ ਸੇਵਾ ਪ੍ਰਵਾਨ ਹੈ। ਜੇ ਸੇਵਾ ਹੀ ਹਉਮੈ ਬਣ ਗਈ ਤੇ ਫਿਰ ਬਚਾਅ ਕਿੱਥੇ ਹੈ? ਮੰਨ ਲਓ ਕੋਈ ਬੰਦਾ ਕੋਈ ਝਾੜੂ ਲਾਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਵੀ ਕਰਦਾ ਹੋਵੇ, ਹੁਣ ਘਰ ਜਾ ਕੇ ਸਾਰਿਆਂ ਨੂੰ ਦੱਸਦਾ ਫਿਰ ਇੰਨਾ ਚਿਰ ਮੈਂ ਸੇਵਾ ਕੀਤੀ, ਇਹਦੀ ਇਹਦੀ ਸੇਵਾ ਕੀਤੀ, ਐਵੇਂ ਸੇਵਾ ਕੀਤੀ, ਆਹ ਸੇਵਾ ਕੀਤੀ, ਉਹ ਸਾਰੇ ਇਕੱਲੇ ਇਕੱਲੇ ਜੀਅ ਨੂੰ ਦੱਸਦਾ ਮੈਂ ਸੇਵਾ ਕਰ ਕਰਕੇ ਥੱਕ ਗਿਆ। ਹੁਣ ਨਹੀਂ ਮਤਲਬ ਕਿ ਮੈਂ ਇੰਨੀ ਸੇਵਾ ਕੀਤੀ, ਜਿਹਨੂੰ ਨਹੀਂ ਵੀ ਪਤਾ ਲੱਗੇ ਉਹਨੂੰ ਵੀ ਪਤਾ ਲੱਗ ਜਾਏ ਵੀ ਮੈਂ ਸੇਵਾ ਕਰਨ ਵਾਲਾ ਹਾਂ, ਮੈਂ ਸੇਵਾ ਕਰਦਾ ਹਾਂ। ਸਤਿਗੁਰੂ ਕਹਿਣ ਲੱਗੇ ਵੀ ਭਲਿਆ ਜੇ ਸੇਵਾ ਕਰਨੀ ਹੈ ਨਾ ਤੇ ਫਿਰ ਹਉਮੈ ਮੁੱਕ ਜਾਣੀ ਚਾਹੀਦੀ ਸੀ। ਹਉਮੈ ਨਾ ਹੋਵੇ, ਸੇਵਾ ਹਉਮੈ ਨਾ ਬਣ ਜਾਏ, ਸੇਵਾ ਕਰਨੀ ਕੀ ਹਉਮੈ ਮੁੱਕ ਜਾਏ। ਸਾਹਿਬ ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਸੋ ਕਿਉ ਬਿਸਰੈ ਜੇ ਘਾਲ ਨਾ ਭਾਨੈ, ਸੋ ਕਿਉ ਬਿਸਰੈ ਜੇ ਜੀਆ ਜਾਣੈ। ਉਹਨੂੰ ਕਿਉਂ ਵਿਸਾਰਦਾ ਜਿਹੜਾ ਸਾਡੀ ਘਾਲਣਾ ਖਤਮ ਨਹੀਂ ਹੋਣ ਦਿੰਦਾ, ਸਾਡੀ ਘਾਲਣਾ ਅਜਾਈਂ ਨਹੀਂ ਜਾਣ ਦਿੰਦਾ। ਇੱਕ ਬਚਨ ਹੋਰ ਹੈ, ਗੱਲ ਇਹ ਹੈ ਵੀ ਸੇਵਾ ਹੋ ਕਿਹਦੀ ਰਹੀ ਹੈ, ਸੇਵਾ ਕਰ ਕਿਵੇਂ ਰਹੇ ਹਾਂ।
ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਜੋ ਪਾਥਰ ਕੋ ਕਹਤੇ ਦੇਵ, ਤਾਕੀ ਬਿਰਥਾ ਹੋਵੈ ਸੇਵ। ਸਤਿਗੁਰੂ ਕਹਿਣ ਲੱਗੇ ਵੀ ਵੇਖਣਾ ਵੀ ਸੇਵਾ ਕਰ ਕਿਹਦੀ ਰਹੇ। ਜੇ ਇਕੱਲੇ ਪੱਥਰ ਦੀ ਸੇਵਾ ਕਰੀ ਜਾਣਾ, ਕਹਿੰਦੇ ਕਿਸੇ ਕੰਮ ਦੀ ਨਹੀਂ। ਇਨਸਾਨ ਨੂੰ ਛੱਡ ਕੇ ਪੱਥਰ ਦੀ ਸੇਵਾ ਕਰ ਰਿਹਾ, ਇਨਸਾਨ ਨੂੰ ਰੱਬ ਨਹੀਂ ਸਮਝਦਾ, ਇਨਸਾਨ ਅੰਦਰ ਰੱਬ ਨਹੀਂ ਮੰਨਦਾ, ਪੱਥਰ 'ਚ ਰੱਬ ਮੰਨੀ ਜਾਂਦਾ ਹੈ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਫਿਰ ਦਾ ਮਤਲਬ ਤੂੰ ਅਜੇ ਪੱਥਰਾਂ ਨੂੰ ਪਰਖਿਆ, ਇਨਸਾਨ ਨੂੰ ਨਹੀਂ ਵੇਖਿਆ। ਲਾਗੇ ਇਨਸਾਨ ਭੁੱਖਾ ਮਰਦਾ ਹੋਵੇ, ਕੋਈ ਬੰਦਾ ਪ੍ਰਸ਼ਾਦੇ ਤੋਂ ਬਿਨਾਂ ਹੋਵੇ, ਰੋਟੀ ਤਰਸਦਾ ਹੋਵੇ, ਤੇ ਤੂੰ ਆਖੇ ਨਹੀਂ ਪਹਿਲਾਂ ਪੱਥਰ ਨੂੰ ਖਵਾਵਾਂ, ਫਿਰ ਮੈਂ ਇਹਨੂੰ ਬੰਦੇ ਨੂੰ ਪੁੱਛਾਂ। ਬੰਦੇ ਨੂੰ ਪੁੱਛੇ ਹੀ ਤੱਕ ਨਾ। ਸਤਿਗੁਰੂ ਕਹਿ ਲੱਗੇ, ਜੋ ਪਾਥਰ ਕੀ ਪਾਈ ਪਾਏ, ਪੈਰੀਂ ਪਵੇ ਜਿਹੜਾ ਪੱਥਰ ਦੀ ਬਾਰ-ਬਾਰ, ਤਿਸ ਕੀ ਘਾਲ ਅਜਾਈ ਜਾਏ, ਉਹਦੀ ਘਾਲਣਾ ਅਜਾਈ ਚਲੀ ਜਾਂਦੀ, ਭਾਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਾਲਦਾ ਹੋਵੇ। ਜੋ ਪਾਥਰ ਕੋ ਕਹਤੇ ਦੇਵ, ਤਾਕੀ ਬਿਰਥਾ ਹੋਵੈ ਸੇਵ। ਸਤਿਗੁਰੂ ਸਾਹਿਬ ਨੇ ਸਾਨੂੰ ਸੇਵਾ ਕਰਨੀ ਦੱਸੀ ਹੈ, ਪੱਥਰ ਦੀ ਨਹੀਂ, ਵਿੱਚ ਦੁਨੀਆ ਸੇਵ ਕਮਾਈ ਹੈ। ਤਾਂ ਦਰਗਹਿ ਬੈਸਣ ਪਾਏ। ਸਿੱਖ ਨੇ ਸੇਵਾ ਕਰਨੀ ਦੁਨੀਆ ਦੇ ਵਿੱਚ ਕਰਨੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਸਾਰੇ ਥਾਵਾਂ ਤੇ ਵਸਦਾ ਰੱਬ ਹੈ, ਜੇ ਦਿਸ ਪਵੇਗਾ ਤੇ ਸਾਰੇ ਪਾਸੇ ਹੀ ਸੇਵਾ ਹੈ। ਜਾ ਕੀ ਸੇਵ ਨਾ ਬਿਰਥੀ ਜਾਏ, ਜਿਹਦੀ ਥੋੜੀ ਜਿਹੀ ਕੀਤੀ ਸੇਵਾ ਵਿਅਰਥ ਨਹੀਂ ਜਾਂਦੀ।
ਮਨ ਤਨ ਅੰਤਰ ਏਕ ਧਿਆਏ।
ਉਹ ਮਨ ਕਰਕੇ ਤਨ ਕਰਕੇ ਅੰਤਰ ਵਾਹਿਗੁਰੂ ਪਰਮਾਤਮਾ ਇੱਕ ਨੂੰ ਧਿਆਉਂਦਾ ਹੈ।
ਗੁਰ ਉਪਦੇਸ ਦਇਆ ਸੰਤੋਖ।
ਗੁਰ ਉਪਦੇਸ਼ ਦਇਆ ਸੰਤੋਖ, ਗੁਰੂ ਦਾ ਉਪਦੇਸ਼ ਇਹੀ ਹੈ, ਦਇਆ ਤੇ ਸੰਤੋਖ ਪੈਦਾ ਹੋ ਜਾਂਦਾ ਹੈ।
ਨਾਮ ਨਿਧਾਨ ਨਿਰਮਲ ਇਹੋ ਥੋਕ।
ਗੁਰੂ ਦੇ ਉਪਦੇਸ਼ ਰਾਹੀਂ ਸਤ ਤੇ ਸੰਤੋਖ, ਦਇਆ, ਧੀਰਜ, ਧਰਮ ਗੁਣ ਪੈਦਾ ਹੋਏ। ਨਾਮ ਨਿਧਾਨ ਨਿਰਮਲ ਇਹੋ ਥੋਕ। ਅਸਲ ਥੋਕ ਮਾਇਨੇ ਪਦਾਰਥ, ਅਸਲ ਜੀਵਨ ਦਾ ਪਦਾਰਥ ਇਹ ਹੈ, ਸਾਰੇ ਨਾਮ ਦੇ ਖਜ਼ਾਨੇ ਨਿਰਮਲ ਜੀਵਨ ਹੋ ਕੇ ਮਿਲ ਜਾਂਦੇ ਹਨ।
ਕਰ ਕਿਰਪਾ ਲੀਜੈ ਲੜ ਲਾਏ।
ਅਰਦਾਸ ਹੈ ਕਿ ਵਾਹਿਗੁਰੂ ਜੀ ਕਿਰਪਾ ਕਰਕੇ ਆਪਣੇ ਲੜ ਲਾ ਕੇ ਰੱਖੋ।
ਚਰਨ ਕਮਲ ਨਾਨਕ ਨਿਤ ਧਿਆਏ।
ਚਰਨ ਕਮਲ ਨਾਨਕ ਨਿਤ ਧਿਆਏ, ਤੁਹਾਡੇ ਚਰਨਾਂ ਕਮਲਾਂ ਨੂੰ ਨਾਨਕ ਨਿਤ ਧਿਆਉਂਦੇ ਹਨ।
ਭੈਰੋ ਮਹੱਲਾ ਪੰਜਵਾਂ।
ਭੈਰੋ ਰਾਗ ਅੰਦਰ ਪੰਜਵੇਂ ਪਾਤਸ਼ਾਹ ਬਖਸ਼ਿਸ਼ ਕਰਦੇ ਹਨ।
ਸਤਿਗੁਰ ਆਪਣੇ ਸੁਣੀ ਅਰਦਾਸ।
ਸਤਿਗੁਰ ਆਪਣੇ ਸੁਣੀ ਅਰਦਾਸ। ਇਸ ਪਰਥਾਏ ਵਿਦਵਾਨਾਂ ਜ਼ਿਕਰ ਕੀਤਾ ਹੈ ਇਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਤੰਦਰੁਸਤ ਹੋਏ, ਰੋਗ ਤੋਂ, ਸੀਤਲਤਾ ਸੀਤਲਾ ਤੋਂ, ਉਸ ਪਰਥਾਏ ਦਾ ਜ਼ਿਕਰ ਵਿਦਵਾਨ ਵੀ ਕਰਦੇ ਨੇ ਵੀ ਮਾਲਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ, ਸਤਿਗੁਰ ਆਪਣੇ ਸੁਣੀ ਅਰਦਾਸ। ਆਪਣੇ ਸਤਿਗੁਰ ਨੇ ਪਰਮੇਸ਼ਰ ਵਾਹਿਗੁਰੂ ਜੀ ਨੇ ਅਰਦਾਸ ਸੁਣੀ ਹੈ।
ਕਾਰਜ ਆਇਆ ਸਗਲਾ ਰਾਸ।
ਸਾਰਾ ਜੀਵਨ ਦਾ ਕਾਰਜ ਰਾਸ ਆ ਗਿਆ। ਕਾਰਜ ਰਾਸ ਆ ਜਾਵੇ ਤੇ ਬੜੀ ਵੱਡੀ ਖੁਸ਼ੀ ਹੁੰਦੀ, ਕੰਮ ਸਫਲ ਹੋ। ਮੰਨ ਲਓ ਆਪਾਂ ਸਾਡੀ ਸੰਸਾਰੀ ਸੋਚ ਜਿੱਥੋਂ ਤੱਕ ਆ, ਸਾਡੇ ਤਾਂ ਮੰਨ ਲਓ ਆਪਣੇ ਬੱਚੇ ਦੀ ਵੀਜ਼ੇ ਵਾਸਤੇ ਵੀ ਅਰਦਾਸ ਕੀਤੀ ਹੋਵੇ ਜਾਂ ਕਰ ਰਹੀ ਹੋਵੇ, ਪਾਠ ਪੂਜਾ ਕਰ ਰਹੇ ਹੋਏ ਨਾ, ਜੇ ਲੱਗ ਜਾਏ ਤੇ ਕਹਿੰਦੇ ਆ ਵੀ ਮਾਲਕ ਬੜਾ ਨੇੜੇ ਹੋ ਕੇ ਸੁਣਦਾ, ਸੁਣਦਾ ਵੀ ਹੈ। ਫਿਰ ਤਾਂ ਕਹਿੰਦਾ ਸਾਡਾ ਕਾਰਜ ਰਾਸ ਆ ਗਿਆ, ਮਾਲਕ ਨੇ ਕਰ ਦਿੱਤਾ। ਕਰਦਾ ਹੈ ਮਾਲਕ, ਸਾਰੇ ਕਾਰਜ ਰਾਸ ਕਰਨ ਵਾਲਾ ਵਾਹਿਗੁਰੂ ਹੀ ਹੈ। ਜਿਵੇਂ ਕਿਸੇ ਦਾ ਕਾਰਜ ਕੋਈ ਅਰਦਾਸ ਕੀਤਿਆਂ ਬਾਣੀ ਪੜ੍ਹਿਆ ਰਾਸ ਆਉਂਦਾ ਤਾਂ ਉਹਨੂੰ ਖੁਸ਼ੀ ਮਿਲਦੀ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਮੈਨੂੰ ਵੀ ਖੁਸ਼ੀ ਇਸੇ ਪ੍ਰਕਾਰ ਮਿਲੀ ਜਦੋਂ ਮਾਲਕ ਆਪਣੇ ਪਿਆਰੇ ਦੇ ਕਾਰਜ ਸਵਾਰਦਾ ਹੈ। ਕਾਰਜ ਆਇਆ ਸਗਲਾ ਰਾਸ। ਤਕਰੀਬਨ ਤਕਰੀਬਨ ਦੁਨੀਆ ਦੇ ਸਾਰੇ ਕਾਰਜ ਰਾਸ ਨਹੀਂ ਆਉਂਦੇ, ਪਰ ਜਿਹੜਾ ਕਾਰਜ ਗੁਰੂ ਦੇ ਭਰੋਸਾ ਰੱਖ ਕੇ ਅਰਦਾਸ ਕਰਕੇ ਕੀਤਾ ਜਾਵੇ ਉਹ ਰਾਸ ਆਉਂਦਾ ਹੈ।
ਮਨ ਤਨ ਅੰਤਰ ਪ੍ਰਭੂ ਧਿਆਇਆ।
ਮਨ ਤਨ ਅੰਤਰ ਪ੍ਰਭੂ ਧਿਆਇਆ, ਉਹਨਾਂ ਮਨ ਕਰਕੇ ਅੰਤਰ ਪ੍ਰਮਾਤਮਾ ਵਾਹਿਗੁਰੂ ਨੂੰ ਧਿਆਇਆ ਹੈ।
ਗੁਰ ਪੂਰੇ ਡਰ ਸਗਲ ਚੁਕਾਇਆ।
ਪੂਰੇ ਗੁਰੂ ਨੇ ਅੰਦਰਲਾ ਡਰ ਚੁਕਾ ਮੁਕਾ ਦਿੱਤਾ ਹੈ।
ਸਭ ਤੇ ਵੱਡ ਸਮਰੱਥ ਗੁਰਦੇਵ।
ਸਭ ਤੋਂ ਵੱਡਾ ਹੈ ਸਮਰੱਥ ਗੁਰਦੇਵ ਪਰਮੇਸ਼ਰ ਵਾਹਿਗੁਰੂ।
ਸਭ ਸੁਖ ਪਾਏ ਤਿਸ ਕੀ ਸੇਵ।
ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਤਿਸ ਕੀ ਸੇਵ, ਉਸ ਦੀ ਸੇਵਾ ਕੀਤਿਆਂ, ਉਸ ਨੂੰ ਯਾਦ ਕੀਤਿਆਂ। ਸ਼ਬਦ ਦਾ ਰਹਾਉ ਵਿਸ਼ਰਾਮ ਬਖਸ਼ਦੇ ਮਹਾਰਾਜ।
ਰਹਾਉ। ਜਾਂ ਕਾ ਕੀਆ ਸਭ ਕਿਛ ਹੋਏ,
ਜਾ ਕਾ ਕੀਆ, ਜੋ ਕੁਝ ਦਿਸਦਾ ਹੈ, ਜੋ ਕੁਝ ਪੈਦਾ ਹੋਇਆ, ਸਭ ਕੁਝ ਉਸੇ ਦਾ ਪੈਦਾ ਹੋਇਆ ਦਿਖਾਈ ਦਿੰਦਾ ਹੋਇਆ ਹੈ।
ਤਿਸ ਕਾ ਅਮਰ ਨ ਮੇਟੇ ਕੋਏ।
ਅਮਰ ਦਾ ਅਰਥ ਹੈ ਹੁਕਮ, ਉਸ ਦਾ ਹੁਕਮ ਕੋਈ ਨਹੀਂ ਮਿਟਾ ਸਕਦਾ। ਜੋ ਉਹਨੇ ਹੁਕਮ ਕਰਤਾ ਉਹ ਹੋ ਕੇ ਰਹਿਣਾ, ਜਿਉਂ-ਜਿਉਂ ਤੇਰਾ ਹੁਕਮ ਤਿਵੇਂ ਤਿਉ ਹੋਵਣਾ। ਉਹਦਾ ਹੁਕਮ ਕੋਈ ਮੋੜ ਨਹੀਂ ਸਕਦਾ। ਕੋਈ ਬੰਦਾ ਲੱਖ ਵਾਰੀ ਕਹੇ ਮੈਂ ਰੱਬ ਦਾ ਹੁਕਮ ਨਹੀਂ ਮੰਨਦਾ, ਜੋ ਮਰਜ਼ੀ ਕਰ ਲੈ, ਨਾ ਮਨ ਮਨਵਾ ਲੈਂਦਾ ਹੈ, ਕਿਉਂਕਿ ਸਾਡੀ ਤਾਕਤ ਨਹੀਂ ਚੱਲਦੀ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ।
ਸਾਡਾ ਤੇ ਆਪਣਾ ਜ਼ੋਰ ਹੀ ਕੋਈ ਨਹੀਂ, ਨਾ ਚੁੱਪ ਰਹਿਣ ਵਿੱਚ, ਨਾ ਬੋਲਣ ਵਿੱਚ, ਨਾ ਜੀਵਨ ਵਿੱਚ, ਨਾ ਮਰਨ ਵਿੱਚ, ਨਾ ਪ੍ਰਾਪਤ ਕਰਨ 'ਚ, ਨਾ ਵਾਪਸ ਕਰਨ ਵਿੱਚ, ਸਾਡਾ ਜ਼ੋਰ ਹੀ ਕੋਈ ਨਹੀਂ ਗਾ। ਅਸਾਂ ਜ਼ੋਰ ਨਾਹੀ ਜੇ ਕਿਛ ਕਰ ਹਮ ਸਾਕੈ। ਜੇ ਕੁਝ ਕਰ ਸਕਦੇ ਤੇ ਕਹਿ ਲੈਂਦੇ, ਕਰਕੇ ਵੇਖ ਲੈਂਦੇ, ਪਰ ਕਰਨ ਜੋਗੇ ਕੱਖ ਨਹੀਂ ਆ, ਸਾਡਾ ਜ਼ੋਰ ਕੋਈ ਨਹੀਂ। ਤਿਸ ਕਾ ਅਮਰ ਨਾ ਮਿਟੈ ਕੋਈ, ਉਸ ਦਾ ਹੁਕਮ ਕੋਈ ਮਿਟਾ ਨਹੀਂ ਸਕਦਾ।
ਪਾਰ ਬ੍ਰਹਮ ਪਰਮੇਸ਼ਰ ਅਨੂਪ।
ਉਹ ਵਾਹਿਗੁਰੂ ਜਿਹਦਾ ਹੁਕਮ ਕੋਈ ਨਹੀਂ ਨਾ ਮਿਟਾ ਸਕਦਾ, ਕਹਿੰਦੇ ਉਹ ਪਾਰ ਬ੍ਰਹਮ ਪਰਮੇਸ਼ਰ ਅਨੂਪ ਹੈ। ਅਨੂਪ ਦਾ ਅਰਥ ਹੁੰਦਾ ਉਪਮਾ ਤੋਂ ਪਰੇ, ਜਿਹਦੇ ਨਾਲ ਕਿਸੇ ਦੀ ਉਪਮਾ ਤੁਲਨਾ ਨਹੀਂ ਕਰ ਸਕਦੇ ਆਪਾਂ, ਨਹੀਂ ਕਰ ਸਕਦੇ। ਸਤਿਗੁਰੂ ਦੀ ਕਿਸੇ ਨਾਲ ਵੀ ਤੁਲਨਾ ਨਹੀਂ ਕਰ ਸਕਦੇ। ਬਣਨ ਵਾਲਿਆਂ ਨੇ ਆਪਣੇ ਆਪ ਨੂੰ ਬੜੇ ਥਾਵਾਂ ਤੇ ਗੁਰੂ ਬਣਾਇਆ। ਬੜੀਆਂ ਸਦੀਆਂ ਤੋਂ ਲੋਕ ਬੜੇ ਪਖੰਡ ਕਰਦੇ ਨੇ। ਕੋਈ ਕਈ ਕਹਿੰਦਾ ਮੇਰੇ 'ਚ ਫਲਾਣਾ ਆਉਂਦਾ, ਮੇਰੇ 'ਚ ਫਲਾਣਾ ਆਉਂਦਾ, ਕੋਈ ਆਪਣੇ ਆਪ ਨੂੰ ਆਪੇ ਗੁਰੂ ਬਣ ਕੇ ਬਿਠਾ ਕੇ ਬਹਿ ਗਿਆ। ਪਰ ਸਤਿਗੁਰ ਕਹਿੰਦੇ ਮਾਲਕ ਸੱਚੇ ਪਾਤਸ਼ਾਹ ਜੀ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਿਹੋ ਜਿਹਾ ਤੂੰ ਹੈ ਸਿਰਫ ਤੂੰ ਹੀ ਹੈ, ਹੋਰ ਕੋਈ ਹੈ ਹੀ ਨਹੀਂ। ਉਪਮਾ ਕੀ ਦੇ ਦਈਏ ਕਿਸੇ ਦੀ, ਤੇਰੀ ਉਪਮਾ ਕਿਹਦੇ ਨਾਲ ਕਰ ਲਈਏ? ਤੇ ਸਤਿਗੁਰੂ ਜੀ ਉਪਮਾ ਆਪਾਂ ਇੱਕ ਵਿਚਾਰ ਹੈ, ਵਿਆਕਰਨ ਦਾ ਇੱਕ ਨਿਯਮ ਹੈ ਉਪਮਾ ਅਲੰਕਾਰ। ਉਪਮਾ ਅਲੰਕਾਰ ਆਪਾਂ ਕਿੱਥੇ ਵਰਤਦੇ ਹਾਂ? ਜਦੋਂ ਕਿਸੇ ਦੀ ਤਾਰੀਫ ਕਰਨੀ ਹੋਵੇ, ਜਿਵੇਂ ਫਲਾਣੇ ਬੰਦੇ ਦੀ ਬੋਲੀ ਇੱਦਾਂ ਜਿਵੇਂ ਸ਼ਹਿਦ, ਮਤਲਬ ਸ਼ਹਿਦ ਮਿੱਠਾ ਹੈ, ਬੋਲੀ ਮਤਲਬ ਮਿੱਠੀ। ਕਿਸੇ ਬੰਦੇ ਦਾ ਚਿਹਰਾ ਇੱਦਾਂ ਜਿਵੇਂ ਚੰਨ, ਮਤਲਬ ਉਪਮਾ ਵਰਤੇ। ਕਿਸੇ ਦੇ ਚਿਹਰੇ ਨੂੰ, ਮੁਖ ਨੂੰ, ਬੋਲੀ ਨੂੰ ਕਿਸੇ ਚੀਜ਼ ਨਾਲ ਤੁਲਨਾ ਕਰ ਦੇਣੀ ਉਪਮਾ ਅਲੰਕਾਰ ਵਰਤਣਾ ਹੁੰਦਾ ਹੈ। ਕਿਸੇ ਦੇ ਚਿਹਰੇ ਨੂੰ ਚੰਦਰਮਾ ਨਾਲ ਤੁਲਨਾ ਕਰਤੀ, ਉਪਮਾ ਅਲੰਕਾਰ ਮਤਲਬ ਚੰਨ ਵਰਗਾ ਸੋਹਣਾ। ਪਰ ਰੱਬ ਜੀ ਕਹਿੰਦੇ ਮਾਲਕ ਸੱਚੇ ਪਾਤਸ਼ਾਹ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਤੇਰੇ ਵਾਸਤੇ ਉਪਮਾ ਸ਼ਬਦ ਹੀ ਕੋਈ ਨਹੀਂ ਹੋਰ, ਤੇਰੇ ਬਰਾਬਰ ਕੋਈ ਹੋਊਗਾ ਤੇ ਆਖਣ ਤੁਧ ਸ਼ਰੀਕ ਤੂੰ ਹੋਵੇ ਤਾਂ ਆਖੀਏ, ਤੁਧ ਸ਼ਰੀਕ ਹੋਵੇ ਤਾਂ ਆਖੀਏ, ਤੁਧ ਜੇਵਡ ਤੂੰ ਹੀ ਹੋਈ, ਤੇਰੇ ਵਰਗਾ ਤੇ ਤੂੰ ਆਪ ਹੀ ਹੈ। ਇਸ ਕਰਕੇ ਤੂੰ ਉਪਮਾ ਤੋਂ ਪਰੇ ਹੈ।
ਸਫਲ ਮੂਰਤ ਗੁਰ ਤਿਸ ਕਾ ਰੂਪ।
ਸਫਲ ਮੂਰਤ ਗੁਰ ਤਿਸ ਕਾ ਰੂਪ, ਗੁਰੂ ਉਸੇ ਹੀ ਪਰਮਾਤਮਾ ਦਾ ਸਫਲ ਰੂਪ ਹੈ।
ਜਾਂ ਕੇ ਅੰਤਰ ਬਸੇ ਹਰਿ ਨਾਮ।
ਉਸ ਗੁਰੂ ਦੇ ਹਿਰਦੇ ਅੰਦਰ ਪਰਮਾਤਮਾ ਦਾ ਨਾਮ ਵਸਦਾ ਹੈ।
ਜੋ ਜੋ ਪੇਖੇ ਸੋ ਬ੍ਰਹਮ ਗਿਆਨ।
ਗੁਰੂ ਜੋ ਜੋ ਵੇਖਦਾ ਹੈ ਸਾਰੇ ਪਾਸੇ ਨੂੰ ਬ੍ਰਹਮ ਹੀ ਬ੍ਰਹਮ, ਗਿਆਨ ਹੀ ਬ੍ਰਹਮ ਦਾ ਗਿਆਨ ਦਿਖਦਾ ਹੈ।
ਬੀਸ ਵਿਸੈ ਜਾਂ ਕੈ ਮਨ ਪਰਗਾਸ।
ਬੀਸ ਬਿਸਵੇ ਦਾ ਅਰਥ, ਬੀਸ ਬਿਸਵੇ ਜਾ ਕਾ ਮਨ ਮਾਨੇ, ਬੀਸ ਬਿਸਵੇ ਦਾ ਅਰਥ ਹੈ ਪੂਰਨ ਤੌਰ ਤੇ, ਪੱਕੇ ਤੌਰ ਤੇ।
ਮਨ ਮੰਨ ਗਿਆ, ਮਨ ਮੰਨ ਗਿਆ ਤੇ ਮਨ 'ਚ ਪ੍ਰਕਾਸ਼ ਹੋ ਗਿਆ ਗਿਆਨ ਦਾ।
ਤਿਸ ਜਨ ਕੇ ਪਰ ਬ੍ਰਹਮ ਕਾ ਨਿਵਾਸ।
ਤਿਸ ਜਨ ਕੈ ਪਰ ਬ੍ਰਹਮ ਕਾ, ਉਸ ਹਿਰਦੇ ਦੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਹੈ।
ਤਿਸ ਗੁਰ ਕੋ ਸਦਾ ਸਦ ਕਰੀ ਨਮਸਕਾਰ।
ਉਸ ਗੁਰੂ ਨੂੰ ਸਦਾ ਬਾਰ-ਬਾਰ ਨਮਸਕਾਰ ਹੈ।
ਤਿਸ ਗੁਰ ਕੋ ਸਦ ਜਾਉ ਬਲਹਾਰ।
ਉਸ ਗੁਰੂ ਤੋਂ ਸਦਾ ਸਦਕੇ ਬਲਿਹਾਰ ਵਾਰਨੇ ਜਾਵਾਂ।
ਸਤਿਗੁਰ ਕੇ ਚਰਨ ਧੋਏ ਧੋਏ ਪੀਵਾਂ।
ਗੁਰੂ ਦੇ ਚਰਨ ਮੈਂ ਧੋ ਧੋ ਕੇ ਪੀਵਾਂ।
ਗੁਰ ਨਾਨਕ ਜਪ ਜਪ ਸਦ ਜੀਵਾਂ।
ਗੁਰੂ ਨਾਨਕ ਜੀ ਭਾਵ ਗੁਰੂ ਅਰਜਨ ਸਾਹਿਬ ਕਹਿੰਦੇ, ਮੈਂ ਉਸ ਪਰਮਾਤਮਾ ਨੂੰ ਸਦਾ ਜਪ ਜਪ ਕੇ ਜਿਉਂਦਾ ਹਾਂ, ਉਸ ਵਾਹਿਗੁਰੂ ਦੀ ਸਿਫਤ ਕਰਕੇ ਜਿਉਣਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਉਸ ਨੂੰ ਜਿਉਂਦਾ ਹਾਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜਿਹੜਾ ਵੀ ਵਾਹਿਗੁਰੂ ਪਰਮਾਤਮਾ ਨੂੰ ਚੇਤੇ ਕਰਦਾ ਹੈ, ਆਤਮਿਕ ਤੌਰ ਤੇ ਜਿਉਂਦਾ ਹੈ, ਹਿਰਦੇ ਤੋਂ ਜਿਉਂਦਾ ਹੈ, ਉਹਨੂੰ ਭੁੱਲ ਜਾਣ ਵਾਲਾ ਅੰਦਰੋਂ ਮਰਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਉਂਦਿਆਂ ਵਿੱਚ ਹੋ ਜਾਈਏ ਵਾਹਿਗੁਰੂ ਦੇ ਨਾਮ ਨੂੰ ਜਪ ਕੇ, ਉਹਦੇ ਨਾਲ ਚਿੱਤ ਜੋੜ ਕੇ ਸਤਿਗੁਰ ਕੀ ਪਵਿੱਤਰ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰੂ ਦਰਬਾਰ ਅੰਦਰ ਚੱਲ ਰਹੀਆਂ ਕਾਰ ਸੇਵਾਵਾਂ ਅੰਦਰ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਤਿਸ ਗੁਰ ਕੋ ਸਦ ਕਰੀ ਨਮਸਕਾਰ। ਤਿਸ ਗੁਰ ਕੋ ਸਦ ਜਾਉ ਬਲਹਾਰ। ਸਤਿਗੁਰ ਕੇ ਚਰਨ ਧੋਏ ਧੋਏ ਪੀਵਾਂ। ਗੁਰ ਨਾਨਕ ਜਪ ਜਪ ਸਦ ਜੀਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।